ਸਤਿ ਸ਼੍ਰੀ ਅਕਾਲ ਜੀ, welcome ਆ ਤੁਹਾਡਾ ਆਪਣੇ ਚੈਨਲ ਰੰਧਾਵਾ ਕਲੈਕਸ਼ਨ ਤੇ। ਤੇ ਕੱਲ ਆਪਾਂ ਫਸਟ ਵਲੌਗ ਪਾਇਆ ਸੀ ਤੇ ਤੁਸੀਂ ਉਹਨੂੰ ਬੜਾ ਪਿਆਰ ਦਿੱਤਾ, ਸੋਹਣੇ ਸੋਹਣੇ ਕਮੈਂਟ ਕੀਤੇ ਤੇ ਉਹਦੇ ਕਰਕੇ ਆਪਾਂ ਕੰਟੀਨਿਊ ਕਰ ਰਹੇ ਹਾਂ। ਅੱਜ ਆਪਾਂ ਦੂਜਾ ਜਿਹੜਾ ਵਲੌਗ ਆ ਉਹ ਪਾਵਾਂਗੇ। ਤੇ ਸਭ ਤੋਂ ਪਹਿਲਾਂ ਧੰਨਵਾਦ ਤੁਹਾਡਾ ਸਾਰਿਆਂ ਦਾ, ਤੇ ਜਿੱਦਾਂ ਤੁਸੀਂ ਪਹਿਲੇ ਵਲੋਗ ਨੂੰ ਪਿਆਰ ਦਿੱਤਾ, ਆਸ ਕਰਦੇ ਹਾਂ ਆਉਣ ਵਾਲੇ ਵਲੋਗਾਂ ਨੂੰ ਵੀ ਤੁਸੀਂ ਇਦਾਂ ਹੀ ਲਾਈਕ, ਸ਼ੇਅਰ, ਕਮੈਂਟ ਕਰਕੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਪਿਆਰ ਦਿਓਗੇ। ਧੰਨਵਾਦ ਤੁਹਾਡਾ। ਤੇ ਅੱਜ ਜਿਹੜਾ ਆਪਾਂ ਵਲੋਗ ਪਾਵਾਂਗੇ, ਇਹ ਪਾਵਾਂਗੇ ਆਪਾਂ ਘਰ ਦੇ ਬੂਟਿਆਂ ਤੇ, ਵੀ ਸਾਡੇ ਘਰ ਕਿਹੜੇ ਕਿਹੜੇ ਬੂਟੇ ਲੱਗੇ ਆ ਫਲਦਾਰ, ਸਬਜ਼ੀਆਂ ਵਾਲੇ, ਤੇ ਹੁਣ ਸੀਜ਼ਨ 'ਚ ਕਿਹੜੇ ਫਲਦਾਰ ਜਿਹੜੇ ਆ ਉਹ ਬੂਟੇ ਫਲਦੇ ਰਹੇ ਆ ਤੇ ਕਿਹੜੀਆਂ ਸਬਜ਼ੀਆਂ ਲੱਥ ਰਹੀਆਂ ਆ। ਠੀਕ ਆ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ। ਤੇ ਕਰਦੇ ਹਾਂ ਕੰਟੀਨਿਊ ਅੱਜ ਦਾ ਵਲੋਗ ਬੂਟਿਆਂ ਤੋਂ। ਧੰਨਵਾਦ।
ਹਾਂਜੀ, ਸਵੇਰੇ ਸਵੇਰੇ ਆਪਾਂ ਛੱਤ ਤੇ ਆ ਗਏ ਤੇ ਵੇਖਿਆ ਮੌਸਮ ਸੋਹਣਾ ਤੇ ਆਪਾਂ ਆਖਿਆ ਚਲੋ ਤੁਹਾਨੂੰ ਬੂਟਿਆਂ ਦੀਆਂ ਥੋੜ੍ਹੀਆਂ ਜਿਹੀਆਂ ਝਲਕਾਂ ਵਿਖਾ ਦਈਏ ਘਰਦਿਆਂ ਦੀਆਂ। ਆਹ ਚੀਕੂ ਦਾ ਬੂਟਾ, ਉਹ ਬਾਹਰ ਅਚਾਰੀ ਅੰਬ ਦਾ ਬੂਟਾ ਲੱਗਾ ਜੀ।
ਵਾਲੀ
ਕੁਝ ਇੱਧਰ ਬੂਟੇ ਲੱਗੇ ਨੇ, ਕੁਝ ਉੱਧਰ ਲੱਗੇ ਨੇ।
ਪਿਆ ਆਹ ਬੂਟਾ ਹੁੰਦਾ
ਤੇ ਬਾਕੀ ਆਹ ਬੂਟਾ ਕਮੈਂਟ ਕਰਕੇ ਦੱਸੋ ਕਿਹੜਾ ਬੂਟਾ ਆ, ਪੰਜਾਬ 'ਚ ਘੱਟ ਹੁੰਦਾ ਇਹ, ਆਪਾਂ ਹਿੰਟ ਦੇ ਦਿੰਦੇ ਹਾਂ।
ਪੰਜਾਬ 'ਚ ਘੱਟ ਹੁੰਦਾ
ਤੇ ਬਾਕੀ ਥੱਲੇ ਜਾ ਕੇ ਤੁਹਾਨੂੰ ਇਕੱਲੇ ਇਕੱਲੇ ਬੂਟੇ ਬਾਰੇ ਦੱਸਦੇ ਹਾਂ, ਕਿਹੜੇ ਫਲਦਾਰ ਬੂਟੇ ਲਾਏ ਆ ਆਪਾਂ। ਠੀਕ ਆ ਜੀ, ਕਿਹੜੇ ਫਲ ਲੱਗੇ ਆ ਹੁਣ, ਕਿਹੜੇ ਕੁਝ ਸਮੇਂ ਬਾਅਦ ਲੱਗਣੇ ਆ, ਸਾਰਾ ਕੁਝ ਜਾਣਕਾਰੀ ਦੇਵਾਂਗੇ।
ਪਿਆ। ਸਾਡੇ ਖੇਤ ਹਰਿਆਲੀ ਪਿੰਡਾਂ ਦੀ।
ਆਪਾਂ ਰਹਿੰਦੇ ਹਾਂ ਖੂਹ 'ਤੇ, ਬੈਕਾਂ 'ਤੇ, ਡੇਰਿਆਂ 'ਤੇ। ਆ ਗਏ ਆਪਾਂ ਥੱਲੇ, ਆਪਣੀ ਧੀ ਰਾਣੀ ਸਿਦਕ ਨਾਲ ਅੱਜ।
ਆ ਆ ਜੀ ਚੀਕੂ ਦਾ ਬੂਟਾ, ਇਹ ਘੱਟੋ ਘੱਟ ਅੱਠ ਦਸ ਸਾਲ ਪੁਰਾਣਾ ਵਾ। ਤੇ ਜੇ ਕਿਸੇ ਦੇ ਘਰ ਚੀਕੂ ਲੱਗੇ ਆ ਤੇ ਜਾਣਕਾਰੀ ਨਹੀਂ ਆ ਵੀ ਚੀਕੂ ਕਿੱਦਾਂ ਪਕਾਉਣੇ ਆ, ਤੇ ਉਹ ਵੀ ਆਪਾਂ ਨੂੰ ਕਮੈਂਟ ਕਰਕੇ ਪੁੱਛ ਸਕਦਾ, ਆਪਾਂ ਦੱਸ ਸਕਦੇ ਆ। ਤੇ ਬਹੁਤ ਵਧੀਆ ਫਲ ਹੈ ਜੀ ਇਹ ਵੀ ਚੀਕੂ ਦਾ। ਆ ਇੱਧਰ ਆ ਜਾਓ ਜੀ, ਇਹ ਆ ਗਿਆ ਜੀ ਆਪਣਾ ਸੰਤਰਿਆਂ ਦਾ ਬੂਟਾ, ਇਹ ਪੰਜ ਸੱਤ ਸਾਲ ਪੁਰਾਣਾ ਆ। ਤੇ ਇਹਨਾਂ 'ਚ ਵੀ ਦੋ ਤਿੰਨ ਵਰਾਇਟੀਆਂ ਹੁੰਦੀਆਂ ਸੰਤਰਿਆਂ 'ਚ, ਜਿਵੇਂ ਕਿੰਨੂ, ਮੌਸੰਮੀ ਤੇ ਸੰਤਰਿਆਂ 'ਚ ਵੀ। ਉਹ ਵੀ ਜਦੋਂ ਪੱਕਣਗੇ ਤੇ ਫਿਰ ਤੁਹਾਨੂੰ ਦੱਸਾਂਗੇ ਵੀ ਕੀ ਕੀ ਡਿਫਰੈਂਟ ਆ ਇਹਨਾਂ ਦੇ ਵਿੱਚ। ਆਹ ਸ਼ੋਅ ਵਾਲਾ ਬੂਟਾ ਇੱਕ, ਆਹ ਆ ਗਈ ਜੀ ਮੌਸੰਮੀ ਦਾ ਬੂਟਾ। ਇਹ ਜਿਵੇਂ ਜੂਸ ਬਣਾਉਂਦੇ ਉਹ 'ਚ ਪੈਂਦੀ ਆ ਮੌਸੰਮੀ ਜ਼ਿਆਦਾ। ਹਾਂ, ਅਤੇ ਬਾਕੀ ਇੱਧਰ ਇੱਕ ਆਹ ਬੂਟਾ ਤੁਸੀਂ ਕਮੈਂਟ ਕਰਕੇ ਦੱਸਣਾ ਜਿਹੜਾ ਲਾਗੇ ਵੱਡਾ ਪਰਲੇ ਬੰਨੇ ਲੱਗਾ, ਜਿਹੜਾ ਮੈਂ ਕੋਠੇ ਤੋਂ ਵਿਖਾਇਆ ਸੀ ਤੁਹਾਨੂੰ। ਅਤੇ ਇੱਥੇ ਲੱਗੀ ਇੱਕ ਭੁੰਡਾਂ ਦੀ ਖੱਖਰ ਵਿੱਚ, ਇਹਨਾਂ ਦਾ ਵੀ ਕੰਮ ਕਰਦੇ ਆ। ਇੱਕ ਸਪਰੇਅ ਪਈ ਆ, ਮਾਰ ਕੇ ਤੇ ਉਡਾ ਦਾਂਗੇ, ਬਾਅਦ 'ਚ ਆਉਣਗੇ ਨਹੀਂ ਭੂੰਡ ਇੱਥੇ। ਉਹ ਲੱਗੀ ਖੱਖਰ ਵਿੱਚ। ਤੇ ਇਹ ਵੀ ਸੰਤਰਿਆਂ ਦਾ ਬੂਟਾ, ਇਹ ਹੋਰ ਵੈਰਾਈਟੀ ਹੈ ਇੱਕ। ਇਹ ਵੀ ਤੁਹਾਨੂੰ ਜਦੋਂ ਪੱਕਣਗੇ ਫਿਰ ਚੈੱਕ ਕਰਾਵਾਂਗੇ ਕੀ ਕੀ ਡਿਫਰੈਂਟ ਹੈ ਇਹਨਾਂ 'ਚ। ਠੀਕ ਆ ਜੀ। ਤੇ ਆਹ ਆ ਗਿਆ ਜੀ ਅਮਰੂਦ ਦਾ ਬੂਟਾ, ਤੇ ਆਹ ਅਸੀਂ ਸ਼ਿਕਾਰੀ ਰੱਖਿਆ ਇੱਕ। ਤੇ ਇੱਧਰ ਵੀ ਕੁਝ ਬੂਟੇ ਲੱਗੇ ਨੇ। ਬਾਕੀ ਘਰਾਂ 'ਚ ਕੱਚਾ ਥਾਂ ਜ਼ਰੂਰ ਚਾਹੀਦਾ, ਇੱਕ ਤੇ ਬੂਟਿਆਂ ਕਰਕੇ ਤੇ ਹੋਰ ਵੀ ਫਾਇਦੇ ਆ ਇਹਨਾਂ ਦੇ। ਇਹ ਵੀ ਸੰਤਰਿਆਂ ਦਾ ਬੂਟਾ ਜੀ, ਇਹ ਦਸ ਬਾਰਾਂ ਦਸ ਬਾਰਾਂ ਸਾਲ ਪੁਰਾਣਾ ਜੀ, ਤੇ ਇਹਨੂੰ ਐਰਕੀ ਫਲ ਕਾਫੀ ਲੱਗਾ। ਕਈ ਵਾਰ ਮੌਸਮ ਹੁੰਦਾ, ਕਈ ਵਾਰ ਘੱਟ ਲੱਗਦਾ, ਵੱਧ ਲੱਗਦਾ, ਪਰ ਐਰਕੀ ਫਲ ਬਹੁਤ ਲੱਗਾ ਇਹਨੂੰ ਵੀ। ਅਜੇ ਤੇ ਕਿਰਪਾ ਬਾਬੇ ਦੀ, ਗਾਂਹ ਵੇਖੋ ਕਈ ਵਾਰ ਝੜ ਵੀ ਜਾਂਦਾ ਹੁੰਦਾ। ਤੇ ਬਾਕੀ ਉਹਦੇ ਰੰਗ ਆ ਜੀ। ਹੂੰ ਇੱਧਰ ਆ ਗਏ ਪਪੀਤੇ ਜੀ, ਆਹ ਵੇਖੋ ਸਵਾ ਲੱਖ ਪਪੀਤਾ ਲੱਗਾ, ਬੜਾ ਬਚਾ ਕੇ ਰੱਖਿਆ, ਪਕਾਉਣ ਡੇ ਆ, ਫਿਰ ਤੁਹਾਡੇ ਸਾਹਮਣੇ ਰੱਖਾਂਗੇ ਇਹਦਾ ਰਿਜ਼ਲਟ। ਉੱਤੇ ਫੁੱਲ ਜੇ ਪਏ ਆ ਜੇ। ਇਹ ਸਾਲ ਦਾ ਬੂਟਾ ਜੀ, ਪੂਰੀ ਗਰੋਥ ਕਰਨ ਡੇ ਆ। ਇੱਧਰ ਲੱਗੀਆਂ ਅੱਲਾਂ, ਕੱਦੂ ਵਾਲੀਆਂ ਅੱਲਾਂ, ਵੱਡੀਆਂ ਨਿੱਕੀਆਂ। ਇਹ ਸਬਜ਼ੀ ਲੱਥਦੀ ਪਈ ਸਾਡੇ ਤੇ ਐਰਕੀ ਅਜੇ, ਤੇ ਕੁਝ ਕੱਦੂ ਲੱਥਦੇ ਪਏ ਆ, ਕੁਝ ਭਿੰਡੀਆਂ। ਵੱਲਾਂ ਤੇ ਤੋਰੀਆਂ ਦੀਆਂ ਵੀ ਲਾਈਆਂ, ਪਰ ਤੋਰੀਆਂ ਅਜੇ ਲੱਥਣ ਨਹੀਂ ਡਈਆਂ। ਐਰਕੀ ਸਬਜ਼ੀ ਘੱਟ ਲੱਥਣ ਡਈ ਆ, ਪਤਾ ਨਹੀਂ ਕੀ ਚੱਕਰ। ਹੁਣ ਬਾਰਿਸ਼ਾਂ ਬੂਰਸ਼ਾਂ ਕਾਫੀ ਪਈਆਂ, ਹੁਣ ਜਿਹੜੀਆਂ ਵੱਲਾਂ ਵਾ ਮੱਛਰੀਆਂ ਪੂਰੀਆਂ ਉੱਦਾਂ।
ਹੂੰ ਹੂੰ ਹੂੰ
ਫਲ ਵੇਖੋ ਕਿੰਨਾ ਕੁ ਲੱਗਦਾ। ਅੱਲਾਂ ਤੇ ਕੱਦੂ ਤੇ ਕਾਫੀ ਲੱਗਣ ਡੇ ਆ ਨਾ ਹੁਣ। ਹਾਂਜੀ, ਤੇ ਹੁਣ ਆਪਾਂ ਇੱਧਰ ਚਲ ਗਏ ਨਾਖਾਂ ਦਾ ਬੂਟਾ ਇੱਕ ਆਪਣੇ, ਇਹ ਵੀ ਦਸ ਬਾਰਾਂ ਸਾਲ ਪੁਰਾਣਾ ਬੂਟਾ ਜੀ ਨਾਖਾਂ ਦਾ। ਤੇ ਸਾਡੇ ਤੇ ਜ਼ਿਆਦਾ ਫਲ ਜੀ ਜਾਨਵਰ ਖਾਈ ਜਾਂਦਾ, ਪੰਛੀਆਂ ਨੂੰ ਨਜ਼ਾਰੇ ਲੱਗੇ ਆ, ਉਹ ਟੁੱਕ ਟੁੱਕ ਸੁੱਟੀ ਜਾਂਦੇ, ਖਾਈ ਜਾਂਦੇ ਆ। ਤੇ ਆਹ ਚੱਕਰ ਆ, ਫਲ ਤੇ ਬਹੁਤ ਆ ਸਾਡੇ ਘਰ, ਫਲਦਾਰ ਬੂਟੇ ਬਹੁਤ ਨੇ।
ਹੂੰ ਹੂੰ ਹੂੰ।
ਮੈਂ ਕਿਹਾ ਚਲੋ ਇਸੇ ਬਹਾਨੇ ਅੱਜ ਨਾਖਾਂ ਤੋੜਦੇ ਹਾਂ ਤੇ ਨਾਲੇ ਨਾਖਾਂ ਖਾਵਾਂਗੇ, ਤੇ ਨਾਲੇ ਘਰ ਦਾ ਜਿਹੜਾ ਫਰੂਟ ਆ, ਫਲ ਆ, ਸਬਜ਼ੀ ਆ, ਉਹਦਾ ਟੇਸਟ ਹੀ ਵੱਖਰਾ ਵਾ। ਤੁਸੀਂ ਟਰਾਈ ਕਰਕੇ ਵੇਖਿਆ ਹੋਣਾ ਵਾ। ਬਜ਼ਾਰੀ ਆਪਾਂ ਕੋਈ ਵੀ ਚੀਜ਼ ਲੈਂਦੇ ਹਾਂ, ਕੱਦੂ ਲਾ ਲਈਏ ਤੇ ਉਹਦਾ ਟੇਸਟ ਬਣਾ ਕੇ ਵੇਖਿਓ ਹੋਰ ਹੋਊਗਾ ਅਤੇ ਘਰ ਦੇ ਕੱਦੂ ਦਾ ਟੇਸਟ ਹੋਰ ਹੋਊਗਾ। ਇਹ ਫਰਕ ਹੈਗਾ ਜ਼ਮੀਨ ਆਸਮਾਨ ਦਾ ਹੀ। ਅਤੇ ਆਪਾਂ ਤਾਂ ਹੁਣ ਜ਼ੋਰ ਘਰ ਦੀਆਂ ਚੀਜ਼ਾਂ 'ਤੇ ਹੀ ਦਿੱਤਾ ਜ਼ਿਆਦਾ ਜੀ। ਹੂੰ ਤੇ ਨਾਖਾਂ ਹੁਣ ਬਸ ਮੁੱਕਣ ਹੀ ਵਾਲੀਆਂ, ਥੋੜ੍ਹੀਆਂ ਹੀ ਰਹਿ ਗਈਆਂ ਜੀ। ਸਾਡੇ ਕੋਲ ਨਾ ਕੇਅਰ ਨਹੀਂ ਹੁੰਦੀ ਫਲ ਦੀ, ਜੇ ਬੰਦਾ ਕੇਅਰ ਵਾਲਾ ਹੋਵੇ ਤਾਂ ਫਲ ਬਹੁਤ ਲੱਗਦਾ ਸਾਡੇ, ਕਿਉਂਕਿ ਇਕੱਲਾ ਬੰਦਾ ਵਾਂ ਅਤੇ ਕੰਮ ਜ਼ਿਆਦੇ ਆ, ਰੁਝੇਵੇਂ ਜ਼ਿਆਦੇ ਆ, ਜਿਵੇਂ ਕਹਿੰਦੇ ਹੁੰਦੇ ਆ। ਅਤੇ ਉਹ ਤੁਹਾਨੂੰ ਹੌਲੀ ਹੌਲੀ ਸਾਰਾ ਕੁਝ ਪਤਾ ਲੱਗ ਜਾਣਾ ਜੇ ਆਪਣੇ ਵਲੋਗ ਹੁੰਦੇ ਰਹਿਣੇ ਆ, ਉਹਨਾਂ ਦੀ ਜਾਣਕਾਰੀ ਦੇ ਦੇਣੀ ਆ। ਇੱਧਰ ਇੱਕ ਆ ਚੀਕੂ ਦਾ ਬੂਟਾ, ਇਹ ਵੀ ਦਸ ਬਾਰਾਂ ਸਾਲ, ਇੱਧਰ ਵੀ ਪੁਰਾਣਾ ਬੂਟਾ ਵਾ। ਮੈਂ ਵੀ ਦੋ ਚਾਰ ਲਾਉਂਦੇ ਆ ਚੀਕੂ ਵੀ, ਇਹ ਵੀ ਪਕਾ ਕੇ ਖਾਵਾਂਗੇ। ਅਤੇ ਆਹ ਚੀਜ਼ ਆ ਜੀ। ਅਤੇ ਇਹ ਸਾਰੇ ਬੂਟੇ ਮੈਂ ਮੈਂ ਸੱਤਰ ਅੱਸੀ ਪਰਸੈਂਟ ਜਿਹੜੇ ਬੂਟੇ ਆ ਉਹ ਸਾਡੇ ਫਾਦਰ ਸਾਹਿਬ ਨੇ ਲਾਏ ਆ ਜੀ। ਉਹਨਾਂ ਨੂੰ ਬੂਟਿਆਂ ਦਾ ਬਹੁਤ ਸ਼ੌਂਕ ਸੀ ਅਤੇ ਉਹਨਾਂ ਦੀਆਂ ਬਹੁਤ ਯਾਦਾਂ ਜੁੜੀਆਂ ਇਹਨਾਂ ਬੂਟਿਆਂ ਨਾਲ। ਅਤੇ ਬਾਕੀ ਮਾਂ ਪਿਓ ਤੁਹਾਨੂੰ ਪਤਾ ਵੀ ਬਹੁਤ ਕੀਮਤੀ ਚੀਜ਼ਾਂ, ਜਦੋਂ ਚੱਲ ਜਾਣ ਪਤਾ ਬਾਅਦ 'ਚ ਲੱਗਦਾ। ਅਤੇ ਆਪਾਂ ਮੈਸੇਜ ਵੀ ਦੇਣਾ ਚਾਹੁੰਦੇ ਹਾਂ ਇੱਥੇ ਵੀ ਜਿਨ੍ਹਾਂ ਦੇ ਮਾਂ ਪਿਓ ਜਿਉਂਦੇ ਆ, ਉਹ ਪੂਰੀ ਰਿਸਪੈਕਟ, ਉਹਨਾਂ ਦੀ ਸੇਵਾ ਕਰੋ ਜੀ। ਜਦੋਂ ਇਹ ਚੀਜ਼ਾਂ ਚੱਲ ਜਾਂਦੀਆਂ ਪਤਾ ਫਿਰ ਲੱਗਦਾ ਜੀ। ਅਤੇ ਬਾਕੀ ਜਿੰਨੇ ਮਾਲਕ ਨੇ ਸਵਾਸ ਬਖਸ਼ੇ ਆ, ਟਾਈਮ ਪਤਾ ਨਹੀਂ ਕਿਹਦਾ ਕਦੋਂ ਆ ਜਾਣਾ, ਪਰ ਜਦੋਂ ਕੋਈ ਪਿਓ ਮਾਂ ਬਾਹਰੋਂ ਉਹਨੂੰ ਕੋਈ ਕਹੇ ਵੀ ਤੇਰਾ ਪੁੱਤ ਬਹੁਤ ਚੰਗਾ ਜਾਂ ਸੋਭਾ ਕਰੇ, ਅਤੇ ਪਿਓ ਜਾਂ ਮਾਂ ਆ ਕੇ ਜਦੋਂ ਪੁੱਤ ਨੂੰ ਜਾਂ ਧੀ ਨੂੰ ਦੱਸੇ ਅਤੇ ਪੁੱਤ ਜਾਂ ਧੀ ਉਹ ਦੂਣਾ ਹੋ ਜਾਂਦਾ, ਉਹਦਾ ਹੋਰ ਵੱਧ ਲਗਾਅ ਹੋ ਜਾਂਦਾ, ਉਹ ਹੋਰ ਜ਼ਿਆਦਾ ਰਿਸਪੈਕਟ ਕਰਦਾ। ਮੇਰੇ ਨਾਲ ਇਹ ਕੁਝ ਹੋਇਆ ਵਾਕਿਆ, ਮੇਰੇ ਫਾਦਰ ਸਾਹਿਬ ਨੇ ਦੱਸਿਆ ਸੀ, ਕੋਈ ਸਾਡੇ ਪਿੰਡ ਦਾ ਹੀ ਬੰਦਾ ਸੀ, ਅਤੇ ਉਹਨਾਂ ਜਦੋਂ ਮੈਨੂੰ ਦੱਸਿਆ ਤਾਂ ਉਹ ਵੀ ਬੜੇ ਖੁਸ਼ ਹੋਏ ਅਤੇ ਮੈਂ ਮੇਰਾ ਹੋਰ ਸਤਿਕਾਰ ਵੱਧ ਗਿਆ। ਜਿਵੇਂ ਬੰਦਾ ਹੋਰ ਨਹੀਂ ਹੋ ਜਾਂਦਾ ਇੱਜ਼ਤ ਹੋਰ ਵੀ ਮੈਂ ਆਪਣੇ ਬਾਪੂ ਨੂੰ, ਮਾਂ ਨੂੰ ਵੀ ਹੋਰ ਇੱਜ਼ਤ ਰਿਸਪੈਕਟ ਦੇਣੀ ਆ, ਇਹ ਮੈਸੇਜ ਆ।
ਇਸ ਦੇ ਨਾਲ ਜੀ ਇੱਥੇ ਹੀ ਸਮਾਪਤੀ ਕਰਦੇ ਹਾਂ ਆਪਾਂ ਅੱਜ ਦੇ ਵਲੋਗ ਦੀ, ਤੇ ਧੰਨਵਾਦ ਸਾਰਿਆਂ ਦਾ ਜਿਹੜਾ ਇੱਥੋਂ ਤੱਕ ਵਲੋਗ ਵੇਖ ਰਹੇ ਨੇ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਤੇ ਬਾਕੀ ਵਾਹਿਗੁਰੂ ਚੜ੍ਹਦੀ ਕਲਾ ਕਰੇ। ਧੰਨਵਾਦ।